ਹੜ੍ਹ ਦੀ ਮਾਰ ਝੱਲ ਰਹੇ ਪੰਜਾਬ ਦੇ ਲਈ ਇੱਕ ਹੋਰ ਵੱਡੀ ਖਤਰੇ ਦੀ ਘੰਟੀ ਵੱਜੀ ਹੈ। ਦਰਅਸਲ ਇੱਕ ਹੋਰ ਬੰਨ੍ਹ ਜਿਹੜਾ ਜਿਸ ਦੇ ਉੱਪਰ ਖਤਰਾ ਮੰਡਰਾ ਰਿਹਾ ਹੈ। ਤੇ ਦੱਸ ਦਈਏ ਕਿ ਜਿੱਥੇ ਹਾਲਾਤ ਜਿਹੜੇ ਨੇ ਇਸ ਵੇਲੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਦ ਤੋਂ ਬੱਤਰ ਨਜ਼ਰ ਆ ਰਹੇ ਨੇ, ਘਰਾਂ 'ਚ ਕਈ ਕਈ ਫੁੱਟ ਪਾਣੀ ਵੜ ਚੁੱਕਿਆ। ਇੱਕ ਪਾਸੇ ਮਦਦ ਕੀਤੀ ਜਾ ਰਹੀ ਹੈ, ਰਾਹਤ ਪਹੁੰਚਾਈ ਜਾ ਰਹੀ ਹੈ, ਪਰ ਦੂਜੇ ਪਾਸੇ ਦੱਸ ਦਈਏ ਕਿ ਸਤਲੁਜ ਦਰਿਆ ਦੇ ਵਿੱਚ ਹੜ੍ਹ ਵਰਗੇ ਹਾਲਾਤ ਨੇ ਤੇ ਨਾਲ ਹੀ ਧੁੱਸੀ ਬੰਨ੍ਹ ਨੂੰ ਵੀ ਖਤਰਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਵੇਲੇ ਪਾਣੀ ਦਾ ਪੱਧਰ 1.25 ਲੱਖ ਕਿਊਸਿਕ ਪਹੁੰਚਿਆ ਹੈ, ਤਾਂ ਪ੍ਰਸ਼ਾਸਨ ਵੀ Alert ਤੇ ਹੈ। ਪਿਛਲੇ 2 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ, ਜਿਸ ਕਾਰਨ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵਧਿਆ ਹੈ, ਜਿਸ ਦੇ ਚੱਲਦਿਆਂ ਕਿ ਪਹਿਲਾਂ 50 ਤੋਂ 70 ਹਜ਼ਾਰ ਕਿਊਸਿਕ ਪਾਣੀ ਵਗ ਰਿਹਾ ਸੀ ਤੇ ਹੁਣ ਭਾਰੀ ਮੀਂਹ ਤੋਂ ਬਾਅਦ 1.25 ਲੱਖ ਕਿਊਸਿਕ ਪਾਣੀ ਜਿਹੜਾ ਇੱਥੇ ਪੁੱਜ ਚੁੱਕਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਪਾਣੀ ਦਾ ਪੱਧਰ ਹੋਰ ਵਧਿਆ ਤਾਂ ਧੁੱਸੀ ਬੰਨ੍ਹ ਟੁੱਟਣ ਦਾ ਵੀ ਖਤਰਾ ਹੈ, ਜਿਸ ਦੇ ਚੱਲਦਿਆਂ ਮਾਛੀਵਾੜਾ ਦੇ ਨੇੜੇ ਵਗਦੇ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਦਾ ਜਦੋਂ ਜਾਇਜ਼ਾ ਲਿਆ ਗਿਆ ਤਾਂ ਪਾਣੀ ਵਧਣ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਪਹਿਲਾਂ ਜ਼ਮੀਨ ਨੂੰ ਖੋਰਾ ਲਾਉਣ ਦੇ ਲਈ ਬੋਰੀਆਂ ਦਾ ਬੰਨ੍ਹ ਲਾਇਆ ਗਿਆ ਸੀ, ਉਹ ਵੀ ਵਹਿ ਗਿਆ। ਤਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਜਿਸ ਦੇ ਨਾਲ ਖੋਰਾ ਲੱਗਿਆ ਹੋਇਆ ਸੀ ਉਹ ਵੀ ਪਾਣੀ ਦੇ ਵਿੱਚ ਵਹਿ ਗਿਆ। ਤਾਂ ਬੰਨ੍ਹ ਕਿਨਾਰੇ ਵਸਦੇ 25 ਪਿੰਡਾਂ ਦੇ ਲੋਕਾਂ 'ਚ ਡਰ ਤੇ ਸਹਿਮ ਦਾ ਮਾਹੌਲ ਹੈ। ਜੇਕਰ ਧੁੱਸੀ ਬੰਨ੍ਹ ਟੁੱਟ ਗਿਆ ਤਾਂ ਭਾਰੀ ਤਬਾਹੀ ਮਚਣੀ ਹੈ। ਦੱਸਿਆ ਜਾ ਰਿਹਾ ਕਿ ਲੁਧਿਆਣੇ ਤੱਕ ਇਸ ਪਾਣੀ ਦੀ ਮਾਰ ਪੈਣੀ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਵੱਲ ਵਧ ਰਿਹਾ ਹੈ। ਜੇਕਰ ਉੱਥੋਂ ਫਲੱਡ ਗੇਟ ਖੋਲ੍ਹੇ ਗਏ ਤਾਂ ਪਾਣੀ ਸਿੱਧਾ ਸਤਲੁਜ ਦੇ ਵਿੱਚ ਵੱਜੇਗਾ, ਜਿਸ ਦੇ ਨਾਲ ਧੁੱਸੀ ਬੰਨ੍ਹ ਨੂੰ ਵੀ ਖਤਰਾ ਖੜਾ ਹੋ ਸਕਦਾ ਹੈ। ਤਾਂ ਉਹਨਾਂ ਕਿਹਾ ਕਿ ਪ੍ਰਸ਼ਾਸਨ ਨੂੰ ਧੁੱਸੀ ਬੰਨ੍ਹ ਨੂੰ ਬਚਾਉਣ ਦੇ ਲਈ ਪ੍ਰਬੰਧ ਕਰਨੇ ਪੈਣੇ ਨੇ। ਤਾਂ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਉਹਨਾਂ ਦਾ ਕਹਿਣਾ ਹੈ ਕਿ ਮੌਕੇ-ਮੌਕੇ ਤੇ ਇੱਥੇ ਪਹੁੰਚ ਰਹੇ ਨੇ, ਜਿਹੜੀਆਂ ਟੀਮਾਂ ਨੇ ਉਹ ਮੌਜੂਦ ਨੇ। ਉੱਥੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਲਗਾਤਾਰ ਲੋਕਾਂ ਦੇ ਨਾਲ ਖੜੇ ਹੋਏ ਨੇ। ਤਾਂ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਜਿਹੜੀ ਕੋਈ ਕਸਰ ਇੱਥੇ ਨਹੀਂ ਛੱਡੀ ਜਾ ਰਹੀ, ਪਰ ਦੱਸ ਦਈਏ ਕਿ ਵੱਡਾ ਖਤਰਾ ਜ਼ਰੂਰ ਹੁਣ ਧੁੱਸੀ ਬੰਨ੍ਹ ਤੇ ਮੰਡਰਾਉਂਦਾ ਨਜ਼ਰ ਆ ਰਿਹਾ ਹੈ।
ਡਾਕਟਰ ਸਾਹਿਬ, ਅੱਜ ਸਤਲੁਜ ਦਰਿਆ 'ਚ ਧੁੱਸੀ ਬੰਨ੍ਹ ਤੇ ਪਹੁੰਚੋ, ਕੀ ਹਾਲਾਤ ਲੱਗਦੇ ਤੁਹਾਨੂੰ ਉਰੇ?
ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਇੱਥੇ ਥੋੜ੍ਹੀ ਜਿਹੀ ਖਾਰ ਪਈ ਸੀ, ਉਦੋਂ ਸਮੁੱਚੇ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀ। ਸੋ ਪਰ ਅੱਜ ਜਦੋਂ ਆਏ ਆ ਤਾਂ ਉਸ ਤੋਂ ਵੀ ਖਤਰਨਾਕ ਮਾਹੌਲ ਬਣਿਆ ਹੋਇਆ, ਉੱਤੋਂ ਪਾਣੀ ਛੱਡਿਆ ਜਾ ਰਿਹਾ। ਸੋ ਮੈਂ ਆਮ ਕਰਕੇ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਅਵੋਇਡ ਕਰੋ ਪਹਿਲਾਂ ਤਾਂ ਇੱਧਰ ਆਉਣਾ ਜੀ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ 24 ਘੰਟੇ ਇੱਥੇ Alert ਤੇ ਰਹੋ, ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ, ਕਿਉਂਕਿ ਮੌਸਮ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਹੁਣ ਅਗਲੇ 2-3 ਦਿਨ ਹਜੇ ਹੋਰ ਮੌਸਮ ਇਹ ਖਰਾਬ ਦੱਸ ਰਹੇ ਨੇ। ਸੋ ਜਿੰਨੇ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਇਹ ਸਮਾਂ ਜਿਹੜਾ ਹੁੰਦਾ ਇਸ ਟਾਈਮ ਆਪਾਂ ਕੋਸਣ ਦੀ ਬਜਾਏ ਮੋਢੇ ਨਾਲ ਮੋਢਾ ਲਾ ਕੇ ਖੜੀਏ, ਇੱਕ ਦੂਜੇ ਦਾ ਸਾਥ ਦਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਭਾਈ ਸਾਡਾ ਇੱਥੋਂ ਬੰਨ੍ਹ ਸੁਰੱਖਿਅਤ ਰਹੇ, ਸਾਡੇ ਪਿੰਡ ਸੁਰੱਖਿਅਤ ਰਹਿਣ, ਕਿਉਂਕਿ ਜੇ ਰੱਬ ਨਾ ਕਰੇ ਕੋਈ ਵਾਰਦਾਤ ਇੱਥੇ ਹੋ ਗਈ ਜਾਂ ਬੰਨ੍ਹ ਨੂੰ ਕਿਤੇ ਨੁਕਸਾਨ ਹੋ ਗਿਆ ਤਾਂ ਪਿੰਡਾਂ ਦੇ ਪਿੰਡ ਇਸ ਇਲਾਕੇ ਤੇ ਹੜ੍ਹ ਜਾਣਗੇ, ਕਿਉਂਕਿ ਇੱਧਰ ਨਾਲ ਨੀਵਾਂ ਏਰੀਆ ਪੈ ਜਾਂਦਾ। ਸੋ ਇਸ ਟਾਈਮ ਧੁੱਲੇਵਾਲ ਵਿੱਚ ਖੜੇ ਆ ਕਿ ਜਿਹੜਾ ਕਿ ਜੇ ਕਹੀਏ ਪਿਛਲੀ ਵਾਰ ਨਾਲੋਂ ਹੁਣ 5-7 ਏਕੜ ਹੋਰ ਜ਼ਮੀਨ ਨਾਲ ਵਹਾ ਕੇ ਲੈ ਗਿਆ ਇਹ ਬੰਨ, ਤੇ ਪਾਣੀ ਦਾ ਵਹਾਅ ਵੀ ਤੇਜ਼ ਆ। ਆਉਣ ਵਾਲੇ ਸਮੇਂ ਜਿਹੜਾ ਅਗਲੇ 24 ਘੰਟੇ ਨੇ ਇਸ ਇਲਾਕੇ ਲਈ ਬੜੇ ਹੀ ਜਿਹੜੇ ਮੈਂ ਕਹਾਂ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ, ਸਾਰਿਆਂ ਨੂੰ Alert ਤੇ ਰਹਿਣ ਦੀ ਲੋੜ ਆ।
ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਵਰਕਰਾਂ ਨੂੰ ਵੀ ਭਾਈ ਹੜ੍ਹ ਦੀ ਸਥਿਤੀ ਵਿੱਚ ਲੋਕਾਂ ਦੀ ਸਹਾਇਤਾ ਕਰਨ ਲਈ ਤਿਆਰ ਰਹੋ। ਹਲਕਾ ਸਮਰਾਲਾ ਵਿੱਚ ਕੋਈ ਇਹੋ ਜਿਹੀ ਤਿਆਰੀ ਹੈ ਜੀ?
ਦੇਖੋ, ਅਸੀਂ ਪਹਿਲਾਂ ਤਾਂ ਜਿਹੜੀ ਜਦੋਂ ਇੱਥੇ ਨਹੀਂ ਹਾਲਾਤ ਬਣੇ ਸੀ ਉਦੋਂ ਸਾਡੀਆਂ ਡਿਊਟੀਆਂ ਬਕਾਇਦਾ ਪ੍ਰਧਾਨ ਸਾਹਿਬ ਕਿਉਂਕਿ ਆਪ ਵੀ ਲੱਗੇ ਹੋਏ ਨੇ, ਅਸੀਂ ਇਨਸਾਨੀਅਤ ਨਾਤੇ ਵੀ ਤੇ ਪਾਰਟੀ ਵੱਲੋਂ ਵੀ ਡਿਊਟੀ ਲੱਗੀ ਸੀ ਵੀ ਆਪਣਾ ਕੋਈ ਨਾ ਕੋਈ, ਕਿਉਂਕਿ ਇੱਥੇ ਚਾਰੇ ਦੀ ਕਮੀ ਆ ਜਾਣੀ ਆ, ਅਚਾਰ ਦੀ ਕਮੀ ਆ ਜਾਣੀ ਆ, ਫੀਡ ਦੀ ਕਮੀ ਆਉਣੀ ਆ, ਅੱਗੇ ਜੋ ਇੱਕ ਆਪਾਂ ਕਹਿ ਲਈਏ ਵੀ ਜੇ ਕਣਕ ਦੇ ਬੀਜ ਦੀ ਕਮੀ ਆਉਣੀ ਆ, ਉਹ ਸਾਨੂੰ ਪਹਿਲਾਂ ਹੀ ਕਿਹਾ ਗਿਆ ਸੀ ਵੀ ਸਟਾਕ ਰੱਖਿਓ ਕਿਉਂਕਿ 10-15 ਦਿਨਾਂ ਤੱਕ ਉਧਰਲੇ ਏਰੀਏ 'ਚ ਲੋੜ ਪੈਣੀ ਆ। ਪਰ ਅੱਜ ਮੈਂ ਆਪਣੀ ਜਿੰਨੀ ਜਥੇਬੰਦੀ ਨੂੰ ਅਪੀਲ ਕੀਤੀ ਆ ਵੀ ਹਜੇ ਆਪਾਂ ਵੇਟ ਕਰ ਲਈਏ ਕਿ ਹਾਲਾਤ ਹਜੇ ਨਾਜ਼ੁਕ ਨੇ ਆਪਣੇ ਏਰੀਏ ਦੇ ਵੀ, ਜੋ ਲੋੜ ਪਈ ਜਿੱਥੇ ਲੋੜ ਪਈ ਸ਼੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਲੜਾਈ ਵੀ ਲੜੂਗਾ, ਤੇ ਜਿੱਥੇ ਲੋੜ ਪੈਂਦੀ ਆ ਕਿਸੇ ਸੇਵਾ ਕਰਨ ਦੀ, ਜਿੱਥੇ ਲੋੜ ਪੈਂਦੀ ਆ ਲੰਗਰਾਂ ਦੇ ਪ੍ਰਬੰਧ ਦੀ ਜਾਂ ਕਿਸੇ ਵੀ ਕਿਸਮ ਦੀ, ਸ਼੍ਰੋਮਣੀ ਅਕਾਲੀ ਦਲ ਸਮੁੱਚੀ ਟੀਮ ਨਾਲ ਇਸ ਹਲਕੇ ਦੀ ਪੂਰੀ ਮੇਰੀ ਟੀਮ ਜਿਹੜੀ ਮੇਰੇ ਨਾਲ ਹੈ ਤੇ ਅਸੀਂ ਰਲ ਮਿਲ ਕੇ ਜੋ ਸਹਾਇਤਾ ਹੋ ਸਕਦੀ ਉਹ ਕਰਾਂਗੇ। ਮੈਂ ਅਪੀਲ ਵੀ ਕੀਤੀ ਆਪਣੇ ਵੱਲੋਂ।
ਢਿੱਲੋਂ ਸਾਹਿਬ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਕੁਝ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਇਸ ਹੜ੍ਹਾਂ ਦੀ ਸਥਿਤੀ ਨੇ ਕਾਫੀ ਕਿਸਾਨਾਂ ਨੂੰ ਜਾਗਰੂਕ ਕੀਤਾ, ਪੰਜਾਬੀਆਂ ਨੂੰ ਜਾਗਰੂਕ ਕੀਤਾ ਕਿ ਕਦੇ ਕਿਤੇ ਵੀ ਜੇ ਕੋਈ ਵੀ ਵਿਪਤਾ ਆਉਂਦੀ ਆ ਕਿਸੇ ਵੀ ਕੰਟਰੀ ਦੇ ਵਿੱਚ ਜਾਂ ਸਾਡੇ ਸੂਬੇ ਦੇ ਅੰਦਰ ਜਾਂ ਕਿਸੇ ਬਾਹਰਲੇ ਸੂਬਿਆਂ ਦੇ ਵਿੱਚ, ਉੱਥੇ ਪੰਜਾਬੀ ਪਹਿਲ ਦੇ ਆਧਾਰ ਤੇ ਲੰਗਰ ਤੇ ਹੋਰ ਰਾਹਤ ਸਮੱਗਰੀ ਲੈ ਕੇ ਪਹੁੰਚਦੇ ਆ, ਪਰ ਪੰਜਾਬ ਦੇ ਲਈ ਇਹੋ ਜਿਹਾ ਕਿਉਂ ਨਹੀਂ?
ਦੇਖੋ, ਆਉਣ ਲੱਗੇ ਅਸੀਂ ਵੀ ਇਹੀ ਗੱਲ ਕਰ ਰਹੇ ਸੀ ਵੀ ਜਿੱਥੇ ਕਿਤੇ ਲੋੜ ਹੁੰਦੀ ਆ ਆਪਣੇ ਪੰਜਾਬੀ ਹੁਣ ਵੀ ਦੇਖੋ ਜਿਹੜੇ ਏਰੀਏ 'ਚ ਹੜ੍ਹ ਆਏ ਨੇ ਉੱਥੇ ਲੋਕ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਸੇਵਾ ਦੇ ਵਿੱਚ ਲੱਗੇ ਨੇ। ਪਰ ਬੜਾ ਦੁੱਖ ਹੁੰਦਾ ਵੀ ਕਿਉਂ ਮਤਰੇਈ ਮਾਂ ਵਾਲਾ ਸਲੂਕ ਸਾਡੇ ਪੰਜਾਬੀਆਂ ਨਾਲ ਕੀਤਾ ਜਾਂਦਾ। ਕੋਈ ਹੋਰ ਸੂਬਾ, ਕੋਈ ਹੋਰ ਬੰਦਾ ਇਸ ਦੀ ਜੇ ਕਹਿ ਲਈਏ ਪੁੱਛਣ ਨਹੀਂ ਆਇਆ, ਸਿਰਫ ਇੱਥੇ ਦੇ ਆਪ ਲੋਕ ਹੀ ਇੱਕ ਦੂਜੇ ਨਾਲ ਮੋਢਾ ਜੋੜ ਕੇ ਜੋ ਅੱਜ ਜੋ ਚੱਲ ਰਿਹਾ ਸੇਵਾ ਦਾ ਉਹ ਕੰਮ ਕਰ ਰਹੇ ਨੇ। ਪਰ ਮੈਂ ਇੱਕ ਗੱਲ ਹੋਰ ਕਹਿਣਾ, ਦੇਖੋ ਪੰਜਾਬੀਆਂ ਦਾ ਸੁਭਾਅ ਆ, ਪੰਜਾਬ ਦਾ ਸੁਭਾਅ ਆ, ਹਮੇਸ਼ਾ ਕਿਸੇ ਦਾ ਵੀ ਧੱਕਾ ਹੁੰਦਾ ਉਹਦੇ ਨਾਲ ਖੜਨਾ ਜਾਂ ਕਿਸੇ ਨੂੰ ਲੋੜ ਆ ਉੱਤੇ ਖੜਨਾ। ਸੋ ਮੈਂ ਇਹ ਵੀ ਕਹਿਣਾ ਵੀ ਇਹ ਵੀ ਗੁਰੂ ਦੀ ਕਲਾ ਹੀ ਆ, ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪੇ ਸਮਰੱਥ ਹਾਂ। ਆਪਾਂ ਸਿਰਫ ਆਪਣਾ ਮੂਲ ਪਛਾਣੀਏ, ਰਲ ਮਿਲ ਕੇ ਜੋ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ ਤੇ ਆਉਣ ਵਾਲਾ ਸਮਾਂ ਯਕੀਨਨ ਤੌਰ ਤੇ ਪਰਮਾਤਮਾ ਕਿਰਪਾ ਕਰੂਗਾ, ਆਪਣੇ ਏਰੀਏ 'ਚ ਬਚਾਅ ਰਹੂਗਾ।
ਕੀ ਅਪੀਲ ਕਰਦੇ ਹੋ ਜੀ?
ਮੈਂ ਸਭ ਨੂੰ ਇੱਕ ਅਪੀਲ ਕਰਦਾ ਜੀ, ਦੇਖੋ ਪਰਮਾਤਮਾ ਕਰੇ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪਰ ਆਪਾਂ ਨੂੰ ਫੇਰ ਵੀ ਤਿਆਰ ਰਹਿਣਾ ਚਾਹੀਦਾ। ਨੇੜੇ ਦੇ ਤੇੜੇ ਜਿਹੜੇ ਪਿੰਡ ਨੇ, ਦੇਖੋ ਆਪਾਂ ਨੂੰ ਇਸ ਟਾਈਮ ਤੇ Alert ਤੇ ਰਹਿਣ ਦੀ ਲੋੜ ਆ, ਕਿਉਂਕਿ ਪਾਣੀ ਅੱਗੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਸੋ ਆਪਾਂ Alert ਰਹੀਏ ਤੇ ਜੇ ਸਾਨੂੰ ਕਿਸੇ ਕਿਸਮ ਦੀ ਲੋੜ ਪੈਂਦੀ ਆ ਇੱਕ ਦੂਜੇ ਨੂੰ ਦੱਸ ਦਈਏ, ਕਿ ਅਫਵਾਹਾਂ ਤੋਂ ਬਚੀਏ। ਕਈ ਵਾਰ ਸਾਨੂੰ ਪੂਰੀ ਸਿਚੁਏਸ਼ਨ ਪਤਾ ਨਹੀਂ ਹੁੰਦੀ, ਕਿਉਂਕਿ ਅਸੀਂ ਵੀ ਹੁਣ ਇੱਥੇ ਆਏ ਆ, ਦੋ ਥਾਵਾਂ ਦੇ ਉੱਤੋਂ ਜੋ ਇਹ ਧੂਸੀ ਬੰਨ੍ਹ ਸਾਡੇ ਹਲਕੇ ਦੇ ਸਮਰਾਲੇ ਦੇ ਵਿੱਚੋਂ ਲੰਘ ਰਿਹਾ, ਦੋ ਥਾਵਾਂ ਤੋਂ ਇਹ ਬਹੁਤ ਕਮਜ਼ੋਰ ਆ। ਇੱਕ ਤਾਂ ਧੁੱਲੇਵਾਲ ਖੜੇ ਆ, ਇੱਕ ਬਾਬਾ ਫਲਾਹੀ ਦੇ ਕੋਲ ਉਧਰ ਪ੍ਰੋਬਲਮ ਆ, ਤੇ ਉੱਥੇ ਦੋਏ ਥਾਵਾਂ ਦੇ ਉੱਤੇ ਜਾ ਕੇ ਦੇਖਿਆ ਵੀ ਆ। ਫਿਲਹਾਲ ਦੀ ਘੜੀ ਦੇਖੋ ਪੋਜੀਸ਼ਨ ਜਿਹੜੀ ਆ ਅੰਡਰ ਕੰਟਰੋਲ ਆ, ਪਰ ਕਿਸੇ ਟਾਈਮ ਵੀ ਕੁਝ ਹੋ ਸਕਦਾ। ਸੋ ਤਿਆਰ ਰਹੋ ਇੱਕ ਦੂਜੇ ਦਾ ਸਾਥ ਦੇਣ ਲਈ, Alert ਰਹੋ। ਇਹੀ ਮੇਰੀ ਬੇਨਤੀ ਆ ਵੀ ਜੋ ਸਹੀ ਇਨਫੋਰਮੇਸ਼ਨ ਆ ਕੇਵਲ ਉਹ ਅੱਗੇ ਫਲੋਟ ਕਰੋ। ਪਹਿਲਾ ਤੁਹਾਡਾ ਫਰਜ਼, ਦੇਖੋ ਮੈਂ ਐਵੇਂ ਕਹਿਦਾ, ਪਹਿਲਾ ਤੁਹਾਡਾ ਫਰਜ਼ ਇਹ ਬਣਦਾ ਕੋਈ ਗੱਲ ਹੁੰਦੀ ਆ ਪਹਿਲਾਂ ਪ੍ਰਸ਼ਾਸਨ ਅਧਿਕਾਰੀਆਂ ਦੇ ਧਿਆਨ ਚ ਲਿਆਓ, ਫਿਰ ਸਾਡੇ ਧਿਆਨ ਚ ਲਿਆਓ, ਰਲ ਮਿਲ ਕੇ ਹੀ ਆਪਾਂ ਇਸ ਔਖੀ ਘੜੀ ਚੋਂ ਨਿਕਲ ਸਕਦੇ।
ਕਿਹੜਾ ਪਿੰਡ ਆ ਬਾਬਾ ਜੀ ਤੁਹਾਡਾ, ਕੀ ਨਾਮ ਆ ਜੀ?
ਮੇਰਾ ਨਾਮ ਹੈ ਜੀ ਸਤਪਾਲ ਸਿੰਘ, ਧੁੱਲੇਵਾਲ ਪਿੰਡ ਹੈ ਮੇਰਾ, ਸਾਬਕਾ ਸਰਪੰਚ ਹਾਂ ਮੈਂ।
ਔਰ ਅਸੀਂ ਵਸਿੰਦੇ ਪਿੰਡ ਦੇ ਜ਼ਿੰਮੇਵਾਰ ਵੀ ਵਿਅਕਤੀ ਹਾਂ। ਤੇ ਔਰ ਮੈਂ ਪਹਿਲਾਂ ਸਭ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਮੁੱਚੀ ਦਾ ਧੰਨਵਾਦੀ ਹਾਂ। ਔਰ ਸਰਦਾਰ ਪਰਮਜੀਤ ਸਿੰਘ ਢਿੱਲੋਂ ਜਿਹੜੇ ਇੱਥੇ ਸਾਡੇ ਪਿੰਡ ਧੁੱਲੇਵਾਲ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਕੀਮਤੀ ਸਮਾਂ ਕੱਢ ਕੇ ਸਾਡੀ ਦੁੱਖ ਦੀ ਘੜੀ ਸ਼ਰੀਕ ਜਿਹੜੇ ਹੋਏ ਨੇ।
ਕੀ ਲੱਗਦਾ ਹਾਲਾਤ ਕੀ ਨੇ ਜੀ ਉਰੇ?
ਹਾਲਾਤ ਦੇ ਮੈਂ ਤੁਹਾਨੂੰ ਦੱਸਦਾ ਜੀ, ਹਾਲਾਤ ਇਸ ਟਾਈਮ ਪੂਰੇ ਗੰਭੀਰ ਨੇ, ਪੂਰਾ ਖਤਰਾ ਸਾਨੂੰ। ਨਾਲ ਧੁੱਸੀ ਬੰਨ੍ਹ ਉਹ 78,000 ਬੁਰਜੀ ਹੈ ਜੀ, ਉੱਥੇ ਇਹਨਾਂ ਡਰੇਨ ਮਹਿਕਮਿਆਂ ਦਾ ਕੁਛ ਗੈਪ ਛੱਡਿਆ ਹੋਇਆ ਸੀਗਾ। ਅਸੀਂ ਪਹਿਲਾਂ ਕਿਹਾ ਸੀਗਾ ਵੀ ਇੱਥੇ ਪੱਥਰ ਲੱਗਦਾ, 5-7 ਕਰੇਟ ਪੈਂਦੇ ਨੇ, ਹੋਰ ਇਹ ਪਾਓ ਤੁਸੀਂ, ਔਰ ਇੱਥੇ ਨਾਲ ਨਾਲ ਸਟੱਡ ਲੱਗਣੇ ਚਾਹੀਦੇ ਨੇ ਵੀ ਉੱਪਰਲੀ ਸਾਈਡ ਸਾਡੀ ਸਾਈਡ ਜਿਹੜੀ ਹੈ ਉਹ ਬਿਲਕੁਲ ਸਹੀ ਹੈ, ਵੀ ਸਾਡੀ ਥੱਲੇ ਵਾਲੀ ਸਾਈਡ ਜਿਹੜੀ ਬੜੀ ਕਮਜ਼ੋਰ ਹੈ।
ਤੁਸੀਂ ਆਮ ਆਦਮੀ ਪਾਰਟੀ ਵੱਲੋਂ ਇੱਥੇ ਆਏ ਹੋ, ਕਾਫੀ ਦਿਨਾਂ ਤੋਂ ਇੱਥੇ ਲੱਗੇ ਹੋਏ ਹੋ ਤੁਸੀਂ, ਕੀ ਲੱਗਦਾ ਹਾਲਾਤ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਦੇ?
ਧੁੱਸੀ ਬੰਨ੍ਹ ਦੇ ਦੇਖੋ ਹਾਲਾਤ ਪਹਿਲਾਂ ਨਾਲੋਂ ਕਹੀਏ ਤਾਂ ਜ਼ਿਆਦਾ ਬਦਤਰ ਹੋ ਗਏ ਨੇ, ਪਰ ਪ੍ਰਸ਼ਾਸਨ ਲਗਾਤਾਰ ਇੱਥੇ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਲਗਾਤਾਰ ਇੱਥੇ ਡਿਊਟੀ ਦੇ ਰਿਹਾ ਤੇ ਨਾਲ ਅਸੀਂ ਵੀ ਉਹਨਾਂ ਨੂੰ ਬੈਕਅਪ ਤੇ ਮਾਨ ਸਾਹਿਬ ਦੇ ਸਾਨੂੰ ਨਿਰਦੇਸ਼ ਨੇ ਵੀ ਕਿਤੇ ਵੀ ਕੋਈ ਖਤਰੇ ਦੀ ਗੱਲ ਹੁੰਦੀ ਆ ਤਾਂ ਹਰ ਹਾਲਾਤ ਤੁਸੀਂ ਡੀਸੀ ਸਾਹਿਬ ਤੱਕ ਪਹੁੰਚਾਉਣੇ ਨੇ, ਵੀ ਕਿਤੇ ਵੀ ਕੋਈ ਐਮਰਜੈਂਸੀ ਲੋੜ ਪੈਂਦੀ ਆ ਸਾਨੂੰ ਤੁਸੀਂ ਦੱਸਣਾ, ਪ੍ਰਸ਼ਾਸਨ ਹਰ ਵੇਲੇ ਤੁਹਾਡੇ ਲਈ ਹਾਜ਼ਰ ਆ। ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਤੋਂ ਆਪਾਂ ਬਚਾਉਣਾ ਵਾ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਜੇਕਰ ਪਹਿਲਾਂ ਠੋਕਰਾਂ ਬਣਾਈਆਂ ਗਈਆਂ ਹੁੰਦੀਆਂ ਤੇ ਹਾਲਾਤ ਨਾ ਖਰਾਬ ਹੁੰਦੇ, ਧੁੱਸੀ ਬੰਨ੍ਹ ਨਾ ਖਰਾਬ ਹੁੰਦਾ, ਅੱਜ ਇਹ ਹਾਲਾਤ ਨਾ ਹੁੰਦੇ।
ਦੇਖੋ ਜੋ ਹੋ ਗਿਆ ਉਹਨੂੰ ਤਾਂ ਹੁਣ ਆਪਾਂ ਕੁਦਰਤ ਆ ਨਾ ਜੀ, ਇਹ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਦਾਂ ਹੋ ਸਕਦਾ ਵਾ। ਜੇ ਦੇਖਿਆ ਜਾਵੇ 88 ਤੋਂ ਬਾਅਦ ਮੇਰੇ ਖਿਆਲ 'ਚ 23 ਚ ਆਇਆ ਵਾ ਇਦਾਂ ਦੇ ਖਤਰਨਾਕ ਹਾਲਾਤ ਜਿਹੜੇ ਬਣੇ ਨੇ। ਪਰ ਚਲੋ ਹੈ ਕਿਤੇ ਨਾ ਕਿਤੇ ਸਾਡੇ ਵੱਲੋਂ ਵੀ ਕਹਿ ਸਕਦੇ ਹਾਂ ਵੀ ਸਾਡੀ ਕਮਜ਼ੋਰੀ ਹੋ ਸਕਦੀ ਹੈ ਇਹ, ਪਰ ਇਸ ਵਕਤ ਆਪਾਂ ਸਿਆਸਤ ਨੂੰ ਛੱਡ ਕੇ ਜੇ ਦੇਖੀਏ ਤਾਂ ਅਸੀਂ ਲੋਕਾਂ ਦੇ ਨਾਲ ਜਦ ਦੇ ਹੜ੍ਹ ਆਏ ਨੇ ਲਗਾਤਾਰ ਇੱਥੇ ਖੜ੍ਹੇ ਹਾਂ ਵੀ ਕੋਈ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਅਸੀਂ ਨਾਲ ਬਰਾਬਰ ਖੜ੍ਹੇ ਹਾਂ। ਜੇ ਕੋਈ ਨੁਕਸਾਨ ਹੋਊਗਾ ਤਾਂ ਅਸੀਂ ਉਹਦੇ ਵਿੱਚ ਹੋਵਾਂਗੇ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਨੇ, ਕੀ ਡਿਊਟੀ ਲਾਈ ਗਈ ਹੈ ਇੱਥੇ ਜੀ? ਜੇ ਹੜ੍ਹ ਦੇ ਹਾਲਾਤ ਆਉਂਦੇ ਨੇ, ਕੋਈ ਰਾਸ਼ਨ ਪਾਣੀ ਦੇ, ਕੋਈ ਤਰਪਾਲਾਂ ਦੇ ਜਾਂ ਕੋਈ ਇਹਨਾਂ ਦੇ ਕੋਈ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਨੇ?
ਹਾਂਜੀ ਬਿਲਕੁਲ, ਜੇ ਕਿਸੇ ਨੂੰ ਵੀ ਤਰਪਾਲ ਚਾਹੀਦੀ ਆ, ਮੰਨ ਲਓ ਘਰਾਂ ਦੀਆਂ ਛੱਤਾਂ ਵੀ ਚੋਂਦੀਆਂ ਕਿਸੇ ਦੀਆਂ, ਤਾਂ ਉਸ ਦੇ ਲਈ ਵੀ ਅਸੀਂ ਤਰਪਾਲਾਂ ਦੇ ਰਹੇ ਹਾਂ। ਤੇ ਬਾਕੀ ਇੱਥੇ ਜੋ ਆਪਣੇ ਭਾਈਚਾਰਾ ਜਾਂ ਲੱਗਿਆ ਆ, ਸਾਡੇ ਯੋਧਾ ਹੀ ਨੇ ਇਹ ਕਹਾਂਗੇ, ਜਿਹੜੇ ਲੇਬਰ ਇੰਨੀ ਲੱਗੀ ਹੋਈ ਆ ਵੀ ਸਾਨੂੰ ਬਚਾਉਣ ਲਈ ਇਹ ਦਿਨ ਰਾਤ ਇੱਥੇ ਲੱਗੇ ਆ ਵੀ ਡਿਊਟੀ ਨਿਭਾ ਰਿਹਾ, ਇਹਨਾਂ ਨੂੰ ਵੀ ਅਸੀਂ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ ਰਾਸ਼ਨ ਪਾਣੀ ਤੋਂ, ਉਹ ਵੀ ਇਹਨਾਂ ਦੀ ਅਸੀਂ ਖਿਆਲ ਰੱਖ ਰਹੇ ਹਾਂ।